ਮਤਲਬ ਪਰਸੋਂ ਵਾਲੀ ਕਾਲ ਨੂੰ ਵੀ ਰੋਕਣਾ ਚਾਹ ਰਹੇ ਆ ਜੀ, ਵੀ ਪਰਸੋਂ ਨੂੰ ਜਿਹੜੀ 3 ਤਰੀਕ ਨੂੰ ਜਥੇਬੰਦੀਆਂ ਦੀ ਕਾਲ ਆਈ, ਵੀ ਲੋਕਾਂ 'ਚ ਡਰ ਦਾ ਮਾਹੌਲ ਬਣਾਇਆ ਜਾਵੇ, ਜਿਵੇਂ ਅੰਮ੍ਰਿਤਪਾਲ ਟਾਈਮ ਬਣਾਇਆ ਸੀ ਵੀ ਕੋਈ ਬੋਲ ਨਾ ਸਕੇ ਜੀ, ਉਵੇਂ ਦਾ ਮਾਹੌਲ ਬਣਾ ਰਹੇ ਆ।
ਉਹ ਬਾਈ ਜੀ, ਪੁਲਿਸ ਹੀ ਬਹੁਤ ਲਾ ਰੱਖੀ ਆਲੇ ਦੁਆਲੇ। ਬਸ ਅਸੀਂ ਵੀ ਦੋ ਗੱਡੀਆਂ ਸੀ ਸਾਡੀਆਂ, ਪੁਲਿਸ ਨੇ ਦੋ ਤਿੰਨ ਥਾਵਾਂ ਤੋਂ ਸਾਨੂੰ ਰੋਕਿਆ, ਵਾਪਸ ਵੀ ਤੋਰਤਾ। ਪੁਲਿਸ ਬਹੁਤ ਹੈ, ਇੱਥੇ ਖੜਨ ਨਹੀਂ ਦੇ ਰਹੀ। ਜਿੰਨੇ ਵੀ ਕੋਈ ਵੀ ਸੀ ਸਭ ਭਜਾ ਦਿੱਤੇ ਇਹਨਾਂ ਨੇ। ਕਿਸੇ ਨੂੰ ਚੱਕ ਕੇ ਲੈ ਜਾ ਰਹੀ ਹੈ, ਕਿੱਧਰ ਲੈ ਜਾ ਰਹੀ ਹੈ, ਥਾਣੇ 'ਚ ਲੈ ਜਾ ਰਹੀ ਹੈ, ਕੁਛ ਨਹੀਂ ਪਤਾ ਲੱਗ ਰਿਹਾ। ਬਾਈ ਧੱਕੇ ਕਰ ਰਹੇ ਨੇ, ਹੋਰ ਕੀ ਹੈ। 10,000 ਦੇ ਰੁਪਈਏ ਫਿਰੌਤੀ ਮੰਗਣਗੇ ਜਾਂ ਚੈਨੀ ਖੋਹੂਗਾ? ਇੰਨਾ ਸੈਲੀਬ੍ਰਿਟੀ ਬੰਦਾ ਬਾਈ, ਉਹਨੂੰ ਪੈਸਿਆਂ ਦੀ।
ਜਿਵੇਂ ਰਾਜ ਸਿੰਘ ਖਾਲਸਾ ਹੋ ਗਿਆ ਜੀ, ਉਹਦੇ ਨਾਲ ਸੀ ਸਾਡੇ ਦੋ ਤਿੰਨ ਮੁੰਡੇ ਜੀ, ਉਹਨਾਂ ਨੂੰ ਵੀ ਚੱਕ ਕੇ ਲੈ ਗਏ ਜੀ।
ਤੁਸੀਂ ਦੇਖ ਰਹੇ ਹੋ Central Punjab TV, ਮੈਂ ਅਮਨਦੀਪ ਸਿੰਘ ਮਾਝਾ। ਧੂਰੀ 'ਚ ਵੱਡਾ ਪ੍ਰਦਰਸ਼ਨ ਕਰਨਾ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂਬਰ ਪਾਰਲੀਮੈਂਟ ਸੰਗਰੂਰ ਨੇ, ਕਿ ਅਸੀਂ ਰੇਲ ਰੋਕਾਂਗੇ, ਕਿਉਂਕਿ ਭਾਨੇ ਸਿੱਧੂ ਦੇ ਹੱਕ ਵਿੱਚ ਵੱਡੇ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ ਸੀ 1 ਫਰਵਰੀ ਅਤੇ 3 ਫਰਵਰੀ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਦੀ ਕੋਠੀ, ਅਤੇ 1 ਫਰਵਰੀ ਨੂੰ ਸੀ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਲੋਕਲ ਏਰੀਏ, ਜਾਣੀ ਕਿ ਹਲਕੇ ਦੇ ਵਿੱਚ ਧੂਰੀ ਜੰਕਸ਼ਨ ਦੇ ਬਿਲਕੁਲ ਕੋਲ ਦੋਹਲਾ ਫਾਟਕ ਆ, ਉੱਥੇ ਵੱਡਾ ਪ੍ਰਦਰਸ਼ਨ ਕਰਾਂਗੇ। ਇੱਥੋਂ ਤੱਕ ਜਿਹੜੇ ਨੌਜਵਾਨ ਨੇ, ਕਿਤੇ ਨਾ ਕਿਤੇ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦੇ ਸਮਰਥਕ ਨੇ ਜਾਂ ਹੋਰ ਆਗੂ ਨੇ ਭਾਨੇ ਸਿੱਧੂ ਦੇ ਹੱਕ 'ਚ ਜਿਹੜੇ ਪ੍ਰੋਟੈਸਟ ਕਰਨਾ ਚਾਹੁੰਦੇ ਸਨ, ਉਹ ਲਗਾਤਾਰ ਦੋਹਲੇ ਫਾਟਕ ਦੇ ਨਜ਼ਦੀਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪੁਲਿਸ ਪ੍ਰਸ਼ਾਸਨ ਨੇ ਆਲੇ ਦੁਆਲੇ ਪੂਰਾ ਧੂਰੀ ਸ਼ਹਿਰ ਸੀਲ ਕਰ ਦਿੱਤਾ। ਬਾਹਰਲੇ ਸ਼ਹਿਰਾਂ 'ਚੋਂ ਕੋਈ ਨਹੀਂ ਆ ਸਕਦਾ ਅੱਜ, ਜਾਣੀ ਕਿ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੇ ਇਹ ਪ੍ਰੋਟੈਸਟ ਫਲੌਪ ਕਰਨ ਲਈ ਇੱਕ ਵੱਡੀ ਗਿਣਤੀ 'ਚ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਆ। ਬਾਈ ਜੀ ਉਰੀ ਮੌਜੂਦ ਨੇ ਜਿਹੜੇ ਇਸ ਪ੍ਰੋਟੈਸਟ, ਇਸ ਪ੍ਰਦਰਸ਼ਨ 'ਚ ਪਹੁੰਚੇ ਸਨ। ਵੀਰ ਜੀ, ਕੀ ਨਾਮ ਆ?
ਰਣਵੀਰ ਸਿੰਘ ਜੀ।
ਰਣਵੀਰ ਜੀ, ਕਿੱਥੋਂ ਆਏ ਹੋ?
ਅਸੀਂ ਸੁਨਾਮ ਸ਼ਹਿਰ ਤੋਂ ਜੀ।
ਠੀਕ ਹੈ ਰਣਵੀਰ, ਇਸ ਪ੍ਰਦਰਸ਼ਨ 'ਚ ਪਹੁੰਚਣਾ ਸੀ ਤੁਸੀਂ?
ਹਾਂਜੀ ਹਾਂਜੀ, ਸਿਮਰਨਜੀਤ ਮਾਨ ਸਿੰਘ ਨੇ ਕਾਲ ਦਿੱਤੀ ਸੀ ਫਾਟਕ ਤੇ ਜੀ, ਰੇਲਾਂ ਰੋਕਣ ਦੀ ਅੱਜ ਦੀ ਤਰੀਕ ਜੀ।
ਠੀਕ ਹੈ।
ਹਾਂਜੀ।
ਫਿਰ ਹੁਣ ਕਿਵੇਂ ਦੇ ਹਾਲਾਤ ਕਿਵੇਂ ਦੇ ਨੇ? ਤੁਸੀਂ ਆ ਗਏ ਇੱਥੇ, ਸੌਖੇ ਆ ਗਏ ਜਾਂ ਕੋਈ ਦਿੱਕਤ ਆਈ ਆ?
ਉਹ ਬਾਈ ਜੀ, ਪੁਲਿਸ ਹੀ ਬਹੁਤ ਲਾ ਰੱਖੀ ਆਲੇ ਦੁਆਲੇ। ਬਸ ਅਸੀਂ ਵੀ ਦੋ ਗੱਡੀਆਂ ਸੀ ਸਾਡੀਆਂ, ਪੁਲਿਸ ਨੇ ਦੋ ਤਿੰਨ ਥਾਵਾਂ ਤੋਂ ਸਾਨੂੰ ਰੋਕਿਆ, ਵਾਪਸ ਵੀ ਤੋਰਤਾ ਤੇ ਅਸੀਂ ਨਜ਼ਦੀਕ ਬਸ ਖੇਤਾਂ ਵਿੱਚ ਦੀ ਗੱਡੀ ਖੜਾ ਕੇ ਇੱਧਰ ਫਾਟਕ ਤੇ ਪਹੁੰਚੇ ਹਾਂ।
ਠੀਕ ਹੈ।
ਹਾਂ, ਪੁਲਿਸ ਬਹੁਤ ਹੈ, ਇੱਥੇ ਖੜਨ ਨਹੀਂ ਦੇ ਰਹੀ। ਜਿੰਨੇ ਵੀ ਕੋਈ ਵੀ ਸੀ ਸਭ ਭਜਾ ਦਿੱਤੇ ਇਹਨਾਂ ਨੇ। ਕਿਸੇ ਨੂੰ ਚੱਕ ਕੇ ਲੈ ਜਾ ਰਹੀ ਹੈ, ਕਿੱਧਰ ਲੈ ਜਾ ਰਹੀ ਹੈ, ਥਾਣੇ 'ਚ ਲੈ ਜਾ ਰਹੀ ਹੈ, ਕੁਛ ਨਹੀਂ ਪਤਾ ਲੱਗ ਰਿਹਾ।
ਠੀਕ ਹੈ। ਨਹੀਂ, ਜਾਣੀ ਕਿ ਤੁਸੀਂ ਦੋ ਗੱਡੀਆਂ, ਤੁਹਾਡੇ ਸਾਥੀ ਹੋਰ ਤੇ ਉਹ ਕਿੱਥੇ ਨੇ ਹੁਣ?
ਉਹ ਸਾਡੇ ਮਗਰ ਹੀ ਸੀ, ਉਹ ਨਹੀਂ, ਇਹ ਨਹੀਂ ਪਤਾ ਵੀ ਕਿੱਧਰ ਗਏ ਨੇ। ਅਸੀਂ ਉੱਥੋਂ ਵਾਪਸ ਹੋ ਗਏ ਸੀ ਉੱਧਰੋਂ, ਅਸੀਂ ਪਹੀਆਂ ਰਾਹੀਂ ਇੱਧਰ ਫਾਟਕ ਕੰਨੀ ਆ ਗਏ, ਉਹਨਾਂ ਨੂੰ ਉੱਥੋਂ ਪਤਾ ਨਹੀਂ ਕਿੱਧਰ ਗਾਂਹ ਗਏ ਨੇ ਕਿ ਵਾਪਸ ਕਰਤੇ।
ਠੀਕ ਹੈ। ਜਾਣੀ ਕਿ ਪੁਲਿਸ ਪ੍ਰਸ਼ਾਸਨ ਬਹੁਤ ਲੱਗਿਆ ਹੋਇਆ ਆਲੇ ਦੁਆਲੇ?
ਬਹੁਤ ਜ਼ਿਆਦਾ ਲੱਗੀ ਹੋਈ ਆ, ਮੈਂ ਕਿਹਾ ਛਾਉਣੀ 'ਚ ਤਬਦੀਲ ਕਰ ਰੱਖਿਆ ਇਹਨਾਂ ਨੇ।
ਠੀਕ ਹੈ।
ਫਾਟਕ।
ਬਾਈ ਜੀ, ਕੀ ਲੱਗਦਾ ਤੁਹਾਨੂੰ, ਭਾਨੇ ਸਿੱਧੂ ਤੇ ਜੋ ਵੀ ਆਪਾਂ ਦੇਖ ਰਹੇ ਹਾਂ, ਸਾਰੇ ਮਾਮਲੇ ਦਰਜ ਹੋ ਰਹੇ ਨੇ, ਕੀ ਲੱਗਦਾ, ਤੁਸੀਂ ਵੀ ਹੱਕ 'ਚ ਆਏ ਹੋ, ਕਿਵੇਂ ਵੀ ਧੱਕਾਸ਼ਾਹੀ ਹੋ ਰਹੀ ਹੈ?
ਬਾਈ ਧੱਕੇ ਕਰ ਰਹੇ ਨੇ, ਹੋਰ ਕੀ ਆ। 10,000 ਦੇ ਰੁਪਈਏ ਫਰੌਤੀ ਮੰਗਣਗੇ ਜਾਂ ਚੈਨੀ ਖੋਊਗਾ? ਇੰਨਾ ਸੈਲੀਬ੍ਰਿਟੀ ਬੰਦਾ ਬਾਈ, ਉਹਨੂੰ ਪੈਸਿਆਂ ਦੀ ਥੋੜ੍ਹ ਹੈ। ਇਹਦਾ ਧੱਕਾ ਕਰ ਰਹੀ ਆ ਬਸ ਏਜੰਟਾਂ ਨੇ ਬਾਈ, ਇਕੱਠੇ ਹੋ ਕੇ ਦੇ ਤੇ ਹੋਣਗੇ 4 ਰੁਪਈਏ ਪੁਲਿਸ ਨੂੰ ਜਾਂ ਕਿਸੇ ਨੂੰ ਵੀ, ਤੇ ਧੱਕਾ ਕਰ ਰਹੇ ਨੇ।
ਠੀਕ ਹੈ। ਹੁਣ ਫਿਰ ਤੁਸੀਂ ਵਾਪਸ ਜਾ ਰਹੇ ਹੋ, ਹੁਣ ਕੀ ਪਲੈਨਿੰਗ ਹੈ ਤੁਹਾਡੀ? ਕਿਉਂਕਿ ਇੱਥੇ ਤਾਂ ਬੈਠਣ ਨਹੀਂ ਦੇਣਾ, ਤੁਸੀਂ ਆ ਗਏ ਇੱਥੇ।
ਬਸ ਬਾਈ ਅਸੀਂ ਖੜੇ ਹਾਂ ਹਲੇ।
ਠੀਕ ਹੈ।
ਜਦੋਂ ਵੀ ਲਾ ਲਾ ਵੀ ਵਾਪਸ ਜਾਣਾ, ਕੋਈ ਇਕੱਠ ਤਾਂ ਇਹ ਹੋਣ ਤਾਂ ਦੇ ਨਹੀਂ ਰਹੇ, ਭਜਾ ਰਹੇ ਨੇ।
ਠੀਕ ਹੈ।
ਸਭ ਨੂੰ ਭਜਾਈ ਜਾਂਦੇ ਨੇ।
ਠੀਕ ਹੈ। ਜਾਣੀ ਕਿ ਤੁਸੀਂ ਵੀ ਖੇਤਾਂ ਦੇ ਵਿੱਚ ਗੱਡੀ ਲਾਈ ਆ ਫਿਰ ਉਧਰ?
ਸਾਡੀ ਬਈ ਇੱਧਰ ਖੇਤਾਂ 'ਚ 2 ਕੁ ਕਿੱਲੇ ਪਰਾਂ ਖੜੀ ਆ ਬਸ, ਕੋਈ ਇੱਧਰ ਤਾਂ ਹੀ ਆਉਣ ਨਹੀਂ ਦਿੰਦੇ ਮੇਨ ਰੋਡ ਤਾਂ ਬਈ।
ਠੀਕ ਹੈ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਵਿੰਦਰ ਸਿੰਘ ਵੀਰੇ।
ਗੁਰਵਿੰਦਰ, ਕਿੱਥੋਂ, ਸੁਨਾਮ ਤੋਂ ਆਏ ਹੋ?
ਹਾਂਜੀ ਬਾਈ ਜੀ।
ਠੀਕ ਹੈ। ਅੱਛਾ, ਤੁਸੀਂ ਤਾਂ ਸਪੈਸ਼ਲ ਆਏ ਕਿ ਇੱਥੇ ਪ੍ਰਦਰਸ਼ਨ ਕਰਾਂਗੇ ਅੱਜ ਇੱਥੇ ਧੂਰੀ ਫਾਟਕ ਤੇ।
ਹਾਂਜੀ ਹਾਂ, ਸਿਮਰਜੀਤ ਮਾਨ ਸਿੰਘ ਦੀ ਕਾਲ ਸੀ ਜੀ ਵੀ 1 ਤਰੀਕ ਨੂੰ ਦੋਹਲਾ ਫਾਟਕ ਰੋਕਣਾ ਜੀ ਆਪਾਂ ਨੇ। ਉਹਨਾਂ ਦੀ ਕਾਲ ਦੇ ਸੰਬੰਧ ਵਿੱਚ ਆਏ ਸੀ ਅਸੀਂ ਜੀ।
ਠੀਕ ਹੈ। ਪਰ ਉਰੇ ਦੇ ਹਾਲਾਤ ਕਿਵੇਂ ਦੇ ਲੱਗ ਰਹੇ ਨੇ?
ਉਰੇ ਦੇ ਹਾਲਾਤ ਬਹੁਤ ਗੰਭੀਰ ਨੇ ਜੀ। ਪੁਲਿਸ ਛਾਉਣੀ 'ਚ ਤਬਦੀਲ ਕਰਿਆ ਪਿਆ ਸਾਰਾ ਇਲਾਕਾ ਜੀ। ਕਿਸੇ ਵੀ ਗੱਡੀ ਵਾਲੇ ਨੂੰ ਲੰਘਣ ਨਹੀਂ ਦੇ ਰਹੇ, ਚੈਕਿੰਗ ਕਰ ਕਰ ਲੰਘਣ ਦੇ ਰਿਹਾ ਜੀ।
ਠੀਕ ਹੈ।
ਹਾਂਜੀ, ਬਾਕੀ ਵਾਪਸ ਮੋੜੀ ਜਾ ਰਿਹਾ ਜੀ। ਸਾਡੇ ਨਾਲ ਕੁਝ ਬੱਸਾਂ ਵੀ ਆਈਆਂ ਸਾਡੇ ਪਿੰਡਾਂ 'ਚ ਉੱਧਰੋਂ ਜੀ।
ਠੀਕ ਹੈ।
ਉਹ ਵੀ ਬੱਸਾਂ ਵਾਲੇ ਵੀ ਰੋਕ ਹੀ ਲਏ ਜੀ, ਤੇ ਬਹੁਤ ਸਾਥੀ ਸਾਡੇ ਚੱਕ ਕੇ ਵੀ ਲੈ ਗਏ ਜੀ ਸਾਡੇ ਨਾਲ ਦੇ ਬੰਦਿਆਂ ਨੂੰ ਜੀ। ਹਾਂਜੀ, ਨਾ ਪਤਾ ਲੱਗ ਰਿਹਾ ਵੀ ਕਿੱਥੇ ਲੈ ਕੇ ਗਿਆ ਜੀ ਕੁਝ।
ਠੀਕ ਹੈ।
ਹਾਂਜੀ।
ਪੁਲਿਸ ਨੇ ਅਰੈਸਟ ਕਰ ਲਏ?
ਹਾਂਜੀ, ਜਿਵੇਂ ਰਾਜ ਸਿੰਘ ਖਾਲਸਾ ਹੋ ਗਿਆ ਜੀ, ਉਹਦੇ ਨਾਲ ਸੀ ਸਾਡੇ ਦੋ ਤਿੰਨ ਮੁੰਡੇ ਜੀ, ਉਹਨਾਂ ਨੂੰ ਵੀ ਚੱਕ ਕੇ ਲੈ ਗਿਆ ਜੀ। ਤੇ ਹੋਰ ਵੀ ਇੱਕ ਨੀਲੋਵਾਲ ਪਿੰਡ ਤੋਂ ਬੱਸ ਆਈ ਸੀ ਜੀ, ਉਹਨਾਂ ਨੂੰ ਵੀ ਲੈ ਗਿਆ ਜੀ।
ਠੀਕ ਹੈ।
ਪਤਾ ਨਹੀਂ ਕਿੱਥੇ
ਨਾ। ਬੱਸਾਂ ਭਰ ਕੇ ਚੱਲ ਪਈਆਂ ਸੀ ਉਧਰੋਂ?
ਹਾਂਜੀ, ਬੱਸਾਂ ਭਰ ਕੇ ਚੱਲ ਰਹੀਆਂ, ਸਾਰੀ ਟ੍ਰੈਫਿਕ ਜਾਮ ਹੋਏ ਪਿਆ ਜੀ ਰੋਡ ਜੀ।
ਠੀਕ ਹੈ।
ਬਹੁਤ ਥਾਵੇਂ ਰੋਕ ਰੱਖਿਆ ਜੀ ਲੋਕ।
ਇਹਦਾ ਮਤਲਬ ਜਿੱਥੇ ਬੈਰੀਕੇਡਿੰਗ ਪੁਲਿਸ ਦੀ ਕੀਤੀ ਹੋਈ ਆ, ਉੱਥੇ ਰੋਕ ਕੇ ਉਹਨਾਂ ਨੂੰ ਅਰੈਸਟ ਕਰੀ ਜਾਂਦੇ ਨੇ ਉੱਥੇ?
ਹਾਂਜੀ, ਉੱਥੋਂ ਕੁਝ ਨੂੰ ਅਰੈਸਟ ਉੱਥੋਂ ਕੀਤਾ ਜੀ, ਕੁਝ ਨੂੰ ਦੋਹਲਾ ਫਾਟਕ ਤੋਂ ਕੀਤਾ ਜੀ ਅਰੈਸਟ, 100-150 ਬੰਦੇ ਨੂੰ ਜੀ।
ਠੀਕ ਹੈ।
ਤੇ ਬਾਕੀ ਸਾਡੇ ਸਾਥੀ ਕੋਲ ਹੀ ਸੀ, ਦੋਹਲਾ ਫਾਟਕ ਦੇ ਨਜ਼ਦੀਕ ਸੀਗੇ ਜੀ, ਉੱਥੋਂ ਲੈ ਕੇ ਗਿਆ ਜੀ ਉਹਨਾਂ ਨੂੰ।
ਠੀਕ ਹੈ।
ਹਾਂਜੀ।
ਅੱਛਾ, ਤੁਸੀਂ ਉੱਥੋਂ ਫਿਰ ਇਧਰੋਂ ਸਾਈਡ ਤੇ ਹੋ ਗਏ?
ਹਾਂਜੀ, ਅਸੀਂ ਬਾਅਦ ਚ ਆਏ ਸੀ, ਥੋੜਾ ਲੇਟ ਆਏ ਸੀ ਅਸੀਂ। ਬਸ ਇੱਕ ਗੱਡੀ ਸਾਡੀ ਅੱਗੇ ਆ ਗਈ ਸੀ, ਦੋ ਤਿੰਨ ਗੱਡੀਆਂ ਪਿੱਛੇ ਰਹਿ ਗਈਆਂ ਸੀ। ਜਿਹੜੇ ਅੱਗੇ ਆ ਗਏ ਜੀ, ਉਹਨਾਂ ਨੂੰ ਉਹਦੀ ਚੱਕ ਕੇ ਲੈ ਗਏ ਜੀ ਤੁਰੰਤ ਹੀ।
ਠੀਕ ਹੈ।
ਹਾਂਜੀ।
ਯਾਨੀ ਕਿ ਫਲੌਪ ਕਰਤਾ ਅੱਜ ਦਾ ਜਿਹੜਾ ਪ੍ਰਦਰਸ਼ਨ ਕਰਨਾ ਸੀ ਇਹ।
ਹਾਂਜੀ, ਇਹ ਹਿਸਾਬ ਨਾਲ ਤਾਂ ਫਲੌਪ ਹੀ ਚੱਲ ਰਿਹਾ ਜੀ। ਮਤਲਬ ਪਰਸੋਂ ਵਾਲੀ ਕਾਲ ਨੂੰ ਵੀ ਰੋਕਣਾ ਚਾਹ ਰਿਹਾ ਜੀ, ਵੀ ਪਰਸੋਂ ਨੂੰ ਜਿਹੜੀ 3 ਤਰੀਕ ਨੂੰ ਜਥੇਬੰਦੀਆਂ ਦੀ ਕਾਲ ਆਈ, ਵੀ ਲੋਕਾਂ 'ਚ ਡਰ ਦਾ ਮਾਹੌਲ ਬਣਾਇਆ ਜਾਵੇ।
ਠੀਕ ਹੈ।
ਜਿਵੇਂ ਅੰਮ੍ਰਿਤਪਾਲ ਟਾਈਮ ਬਣਾਇਆ ਸੀ ਵੀ ਕੋਈ ਬੋਲ ਨਾ ਸਕੇ ਜੀ, ਉਵੇਂ ਦਾ ਮਾਹੌਲ ਬਣਾ ਰਹੇ ਆ ਜੀ ਸਾਰਾ ਇਹ।
ਠੀਕ ਹੈ। ਹੁਣ 3 ਵਾਲੀ ਕਾਲ ਚ ਆਵੋਗੇ ਤੁਸੀਂ ਫਿਰ? ਉਧਰੋਂ ਆਉਣਗੇ ਲੋਕ, ਕਿੰਨੇ ਕੁ ਆਉਣਗੇ?
ਹਾਂਜੀ, ਲੋਕ ਉਹ ਬਹੁਤ ਉਤਸ਼ਾਹ ਨਾਲ ਆਉਣਗੇ ਜੀ ਲੋਕ 3 ਵਾਲੀ ਕਾਲ 'ਚ ਜੀ, ਕਿਉਂਕਿ ਸਾਰੀਆਂ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਵੱਲੋਂ ਕਾਲ ਦਿੱਤੀ ਗਈ ਹੈ ਜੀ ਇਹ।
ਠੀਕ ਹੈ।
ਹਾਂਜੀ, ਸਾਰੇ ਸਾਰੇ ਆ ਰਹੇ ਨੇ ਜੀ ਹੁੰਮ ਹੁਮਾ ਕੇ। ਹਾਂਜੀ।
ਬਿਲਕੁਲ ਜੀ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਦੋਹਲਾ ਫਾਟਕ ਦੇ ਨਜ਼ਦੀਕ, ਧੂਰੀ ਦੇ ਨਜ਼ਦੀਕ ਆ, ਜਿੱਥੇ ਵੱਡਾ ਪ੍ਰਦਰਸ਼ਨ ਕਰਨਾ ਸੀ, ਪ੍ਰੋਟੈਸਟ ਕਰਨਾ ਸੀ, ਪਰ ਪੰਜਾਬ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ ਇਹ ਪ੍ਰੋਟੈਸਟ ਨੂੰ ਬਿਲਕੁਲ ਫਲੌਪ ਕਰ ਦਿੱਤਾ। ਕਿਤੇ ਨਾ ਕਿਤੇ ਜਿਹੜੇ ਨੌਜਵਾਨ ਸੀ, ਉਹ ਇਹ ਵੀ ਕਹਿ ਰਹੇ ਨੇ ਕਿ ਅਸੀਂ ਆ ਰਹੇ ਸੀ, ਅਸੀਂ ਪਹੁੰਚੇ ਹਾਂ ਪਿੰਡੋਂ ਚੱਲ ਕੇ, ਪਰ ਬਹੁਤ ਨਾਕੇ ਲੱਗੇ ਹੋਏ ਨੇ, ਸਾਡੇ ਨਜ਼ਦੀਕੀ ਨਾਲ ਦਿਆਂ ਨੂੰ ਖਿਦਾੜ ਵੀ ਦਿੱਤਾ ਪੁਲਿਸ ਨੇ। ਕਿਤੇ ਨਾ ਕਿਤੇ ਰਸਤੇ 'ਚ ਚੈਕਿੰਗ ਹੋ ਰਹੀ ਆ ਅਤੇ ਜੋ ਇੱਧਰ ਨੂੰ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਕਿ ਦੋਲਾ ਫਾਟਕ ਆ ਜਿਹੜਾ, ਇੱਥੇ ਪੁਲਿਸ ਹੀ ਪੁਲਿਸ, ਪੁਲਿਸ ਪ੍ਰਸ਼ਾਸਨ ਪੂਰਾ ਤਾਇਨਾਤ ਆ ਕਿ ਇਹ ਪ੍ਰੋਟੈਸਟ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਨਜ਼ਰਬੰਦ ਵੀ ਕੀਤੇ ਹੋਏ ਨੇ ਮੈਂਬਰ ਪਾਰਲੀਮੈਂਟ। ਪਹਿਲਾਂ ਵੀ ਤੁਹਾਨੂੰ ਖਬਰਾਂ ਦਿਖਾਈਆਂ ਨੇ ਕਿ ਲਗਾਤਾਰ ਜਿਹੜੇ ਵੱਡੇ ਆਗੂ ਨੇ ਉਹਨਾਂ ਨੂੰ ਘਰ ਦੇ ਅੰਦਰ ਹੀ ਨਜ਼ਰਬੰਦ ਕੀਤਾ ਗਿਆ ਤੇ ਜਿਹੜੇ ਦੂਜੇ ਨੌਜਵਾਨ ਇੱਥੇ ਪਹੁੰਚ ਰਹੇ ਨੇ ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਅਤੇ ਇਹ ਪੂਰਾ ਪ੍ਰੋਟੈਸਟ ਪੂਰੀ ਤਰ੍ਹਾਂ ਫਲੌਪ ਕਰ ਦਿੱਤਾ ਹੈ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.